ਮੈਂ ਗਿਆਰਾਂ zaboor ਪੜ੍ਹਨ ਜਾ ਰਹੀ ਹਾਂ। ਯਹੋਵਾ ਦੀ ਸ਼ਰਨ, ਸੁਰਪਤੀ ਲਈ ਦਾਊਦ ਦਾ। ਮੈਂ ਯਹੋਵਾ ਦੀ ਸ਼ਰਨ ਲਈ ਹੈ। ਤੁਸੀਂ ਕਿੱਕੁਰ ਮੇਰੀ ਜਾਨ ਨੂੰ ਆਖਦੇ ਹੋ, ਭਈ ਚਿੜੀ ਵਾਂਗੂ ਆਪਣੇ ਪਹਾੜ ਨੂੰ ਉੱਡ ਜਾ। ਵੇਖੋ ਤਾਂ, ਦੁਸ਼ਟ ਧਨੁੱਖ ਨੂੰ ਝੁਕਾਉਂਦੇ ਹਨ, ਉਹ ਆਪਣੇ ਬਾਣ ਚੀਲੇ ਉੱਤੇ ਝਾੜਦੇ ਹਨ, ਭਈ ਸਿੱਧੇ ਮਨ ਵਾਲਿਆਂ ਨੂੰ ਹਨੇਰ ਵਿੱਚ ਮਾਰਨ। ਜੇ ਨੀਹਾਂ ਡਾਹੀਆਂ ਜਾਣ, ਤਾਂ ਧਰਮੀ ਕੀ ਕਰੇ? ਯਹੋਵਾ ਆਪਣੀ ਪਵਿੱਤਰ ਹੈਕਲ ਵਿੱਚ ਹੈ, ਯਹੋਵਾ ਦਾ ਸਿੰਘਾਸਣ ਸੁਰਗ ਵਿੱਚ ਹੈ। ਉਹਦੀਆਂ ਅੱਖਾਂ ਤੱਕਦੀਆਂ ਹਨ, ਉਹਦੀਆਂ ਪਲਕਾਂ ਆਦਮੀ ਦੀ ਸੰਤਾਨ ਨੂੰ ਜਾਂਚਦੀਆਂ ਹਨ। ਯਹੋਵਾ ਧਰਮੀ ਨੂੰ ਜਾਂਚਦਾ ਹੈ, ਪਰ ਦੁਸ਼ਟ ਅਰ ਹਨੇਰੇ ਦੇ ਪ੍ਰੇਮੀ ਤੋਂ ਉਹਦਾ ਆਤਮਾ ਘਿਣ ਕਰਦਾ ਹੈ। ਉਹ ਦੁਸ਼ਟਾਂ ਦੇ ਉੱਤੇ ਫਾਹੀਆਂ ਵਰ੍ਹਾਵੇਗਾ। ਅੱਗ ਅਤੇ ਗੰਧਕ ਅਤੇ ਅਗਨੀ ਲੂ ਉਹਨਾਂ ਦੇ ਕਟੋਰੇ ਦਾ ਛਾਂਦਾ ਹੋਵੇਗੀ। ਕਿਉਂ ਜੋ ਯਹੋਵਾ ਧਰਮੀ ਹੈ, ਉਹ ਧਰਮ ਨਾਲ ਪ੍ਰੀਤ ਰੱਖਦਾ ਹੈ। ਸਿੱਧੇ ਲੋਕ ਉਹ ਉਸ ਦਾ ਦਰਸ਼ਨ ਪਾਉਣਗੇ।